ਬੇਸ਼ੱਕ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਦਿਨ ਬ ਦਿਨ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ, ਪਰ ਅਕਾਲੀ ਦਲ ਦੇ ਆਗੂਆਂ ਦੇ ਹੌਸਲੇ ਘਟਦੇ ਨਜ਼ਰ ਨਹੀਂ ਆ ਰਹੇ। ਅਕਾਲੀ ਦਲ ਦੇ ਆਗੂਆਂ ਨੂੰ ਬੀਤੇ ਕੱਲ ਪੁਲਿਸ ਦੇ ਵੱਲੋਂ ਡਿਟੇਨ ਕੀਤਾ ਗਿਆ। ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਕੇ ਕਾਫੀ ਲੰਬੇ ਸਮੇਂ ਤੱਕ ਉਹਨਾਂ ਨੂੰ ਥਾਣੇ ਦੇ ਵਿੱਚ ਰੱਖਿਆ ਗਿਆ, ਪਰ ਇਸ ਦੌਰਾਨ ਹਿਰਾਸਤ ਦੇ ਵਿੱਚ ਲਏ ਗਏ ਅਕਾਲੀ ਆਗੂ ਸੁੱਚਾ ਸਿੰਘ ਲੰਗਾਹ ਦੇ ਵੱਲੋਂ ਪੁਲਿਸ ਦੇ ਸਾਹਮਣੇ ਹੀ ਬੜਕ ਮਾਰੀ, ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ, ਕਹਿੰਦਾ ਛੇ ਮਹੀਨੇ ਬਾਅਦ ਪੁਲਿਸ ਨੇ ਸਾਡੇ ਆਖੇ ਲੱਗਣਾ। ਤਾਂ ਪੁਲਿਸ ਨੇ ਛੇ ਮਹੀਨੇ ਬਾਅਦ ਸਾਡੇ ਆਖੇ ਲੱਗਣ ਦਾ ਮਤਲਬ ਕੀ ਸੀ ਸੁੱਚਾ ਸਿੰਘ ਲੰਗਾਹ ਦਾ? ਦਰਅਸਲ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਸਿਆਸੀ ਪਾਰਾ ਵੀ ਕਾਫੀ ਭਖਿਆ ਹੋਇਆ ਨਜ਼ਰ ਆ ਰਿਹਾ। ਅਕਾਲੀ ਦਲ ਦੇ ਆਗੂ, ਸਮਰਥਕ ਤੇ ਵਰਕਰ ਸੜਕਾਂ ਦੇ ਉੱਤੇ ਉਤਰ ਕੇ ਵੱਡਾ ਇਕੱਠ ਕਰਨ ਜਾ ਰਹੇ ਸੀ, ਤਾਂ ਉਸ ਵੇਲੇ ਪੁਲਿਸ ਨੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਪਰ ਪੁਲਿਸ ਦੇ ਸਾਹਮਣੇ ਹੀ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਸਿੱਧੀਆਂ ਚੇਤਾਵਨੀਆਂ ਦੇ ਦਿੱਤੀਆਂ। ਇੱਕ ਵਾਰ ਸੁੱਚਾ ਸਿੰਘ ਲੰਗਾਹ ਦੀ ਜ਼ੁਬਾਨੀ ਸੁਣਾਉਂਦੇ ਆ ਤੁਸੀਂ, ਆਖਰ ਕਿਹਾ ਕਿਉਂ ਆ ਤੇ ਕਿਹਾ ਕੀ ਆ।
ਦਿੱਤਾ। ਵਿਜੀਲੈਂਸ ਦਾ ਦਫ਼ਤਰ ਦੂਰ ਹੈ, ਕਚਹਿਰੀਆਂ ਦੂਰ ਨੇ। ਅਸੀਂ ਗੁਰੂ ਘਰ ਜਾਣਾ ਸੀਗਾ, ਆਪਣਾ ਰੋਸ ਜ਼ਾਹਰ ਕਰਨਾ ਸੀਗਾ ਕਿ ਇਹਨਾਂ ਨੇ ਧੱਕਾ ਕੀਤਾ ਵਾ। ਲੇਕਿਨ ਮੈਂ ਸਮਝਣਾ ਕਿ ਅੱਜ ਤੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪੰਜਾਬ ਦੇ ਲੋਕਾਂ ਨੇ ਇੱਥੇ ਰਹਿਣਾ ਵਾ। ਡੇਢ ਸਾਲ ਸਾਰਾ ਰਹਿੰਦਾ ਵਾ, ਪੰਜ ਚਾਰ ਮਹੀਨੇ ਪੁਲਿਸ ਨੇ ਆਖੇ ਇਹਨਾਂ ਦੇ ਲੱਗਣਾ ਵਾ ਤੇ ਉਦੋਂ ਮਗਰੋਂ ਸਾਡੇ ਆਖੇ ਲੱਗਣਾ ਵਾ।
ਲੈ ਕੇ ਕਿੱਥੇ ਜਾ ਰਹੇ ਨੇ, ਦੱਸਿਆ ਕੁਛ ਵੀ ਕਿੱਥੇ ਲੈ ਕੇ ਜਾਣਾ?
ਉਹ ਜਿੱਥੇ ਮਰਜ਼ੀ ਲੈ ਜਾਣ, ਇਹਨਾਂ ਦੀ ਮਰਜ਼ੀ ਹੈ ਸਰਕਾਰ ਦੀ। ਭਾਵੇਂ ਖੂਹ 'ਚ ਸੁੱਟ ਦੇਣ ਤੇ ਭਾਵੇਂ ਪਹਾੜ ਤੇ ਚਾੜ੍ਹ ਦੇਣ, ਭਾਵੇਂ ਕਿਸੇ ਥਾਣੇ 'ਚ ਲੈ ਜਾਣ ਤੇ ਭਾਵੇਂ ਕਿਸੇ ਚੌਂਕੀ 'ਚ ਲੈ ਜਾਣ। ਜਾਣ ਹੀ ਨਹੀਂ ਦਿੱਤਾ। ਵਿਜੀਲੈਂਸ ਦਾ ਦਫ਼ਤਰ ਦੂਰ ਹੈ, ਕਚਹਿਰੀਆਂ ਦੂਰ ਨੇ। ਅਸੀਂ ਗੁਰੂ ਘਰ ਜਾਣਾ ਸੀਗਾ, ਆਪਣਾ ਰੋਸ ਜ਼ਾਹਰ ਕਰਨਾ ਸੀਗਾ ਕਿ ਇਹਨਾਂ ਨੇ ਧੱਕਾ ਕੀਤਾ ਵਾ। ਲੇਕਿਨ ਮੈਂ ਸਮਝਣਾ ਕਿ ਅੱਜ ਤੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪੰਜਾਬ ਦੇ ਲੋਕਾਂ ਨੇ ਇੱਥੇ ਰਹਿਣਾ ਵਾ। ਡੇਢ ਸਾਲ ਸਾਰਾ ਰਹਿੰਦਾ ਵਾ, ਪੰਜ ਚਾਰ ਮਹੀਨੇ ਪੁਲਿਸ ਨੇ ਆਖੇ ਇਹਨਾਂ ਦੇ ਲੱਗਣਾ ਵਾ ਤੇ ਉਦੋਂ ਮਗਰੋਂ ਸਾਡੇ ਆਖੇ ਲੱਗਣਾ ਵਾ।
ਲੈ ਕੇ ਕਿੱਥੇ ਜਾ ਰਹੇ ਨੇ, ਦੱਸਿਆ ਕੁਛ ਵੀ ਕਿੱਥੇ ਲੈ ਕੇ ਜਾਣਾ?
ਉਹ ਜਿੱਥੇ ਮਰਜ਼ੀ ਲੈ ਜਾਣ, ਇਹਨਾਂ ਦੀ ਮਰਜ਼ੀ ਹੈ ਸਰਕਾਰ ਦੀ। ਭਾਵੇਂ ਦਿੱਤਾ। ਵਿਜੀਲੈਂਸ ਦਾ ਦਫ਼ਤਰ ਦੂਰ ਹੈ, ਕਚਹਿਰੀਆਂ ਦੂਰ ਨੇ। ਅਸੀਂ ਗੁਰੂ ਘਰ ਜਾਣਾ ਸੀਗਾ, ਆਪਣਾ ਰੋਸ ਜ਼ਾਹਰ ਕਰਨਾ ਸੀਗਾ ਕਿ ਇਹਨਾਂ ਨੇ ਧੱਕਾ ਕੀਤਾ ਵਾ। ਲੇਕਿਨ ਮੈਂ ਸਮਝਣਾ ਕਿ ਅੱਜ ਤੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪੰਜਾਬ ਦੇ ਲੋਕਾਂ ਨੇ ਇੱਥੇ ਰਹਿਣਾ ਵਾ। ਡੇਢ ਸਾਲ ਸਾਰਾ ਰਹਿੰਦਾ ਵਾ, ਪੰਜ ਚਾਰ ਮਹੀਨੇ ਪੁਲਿਸ ਨੇ ਆਖੇ ਇਹਨਾਂ ਦੇ ਲੱਗਣਾ ਵਾ ਤੇ ਉਦੋਂ ਮਗਰੋਂ ਸਾਡੇ ਆਖੇ ਲੱਗਣਾ ਵਾ।
ਲੈ ਕੇ ਕਿੱਥੇ ਜਾ ਰਹੇ ਨੇ, ਦੱਸਿਆ ਕੁਛ ਵੀ ਕਿੱਥੇ ਲੈ ਕੇ ਜਾਣਾ?
ਉਹ ਜਿੱਥੇ ਮਰਜ਼ੀ ਲੈ ਜਾਣ, ਇਹਨਾਂ ਦੀ ਮਰਜ਼ੀ ਹੈ ਸਰਕਾਰ ਦੀ। ਭਾਵੇਂ ਖੂਹ 'ਚ ਸੁੱਟ ਦੇਣ ਤੇ ਭਾਵੇਂ ਪਹਾੜ ਤੇ ਚਾੜ੍ਹ ਦੇਣ, ਭਾਵੇਂ ਕਿਸੇ ਥਾਣੇ 'ਚ ਲੈ ਜਾਣ ਤੇ ਭਾਵੇਂ ਕਿਸੇ ਚੌਂਕੀ 'ਚ ਲੈ ਜਾਣ। ਜਾਣ ਹੀ ਨਹੀਂ ਦਿੱਤਾ। ਵਿਜੀਲੈਂਸ ਦਾ ਦਫ਼ਤਰ ਦੂਰ ਹੈ, ਕਚਹਿਰੀਆਂ ਦੂਰ ਨੇ। ਅਸੀਂ ਗੁਰੂ ਘਰ ਜਾਣਾ ਸੀਗਾ, ਆਪਣਾ ਰੋਸ ਜ਼ਾਹਰ ਕਰਨਾ ਸੀਗਾ ਕਿ ਇਹਨਾਂ ਨੇ ਧੱਕਾ ਕੀਤਾ ਵਾ। ਲੇਕਿਨ ਮੈਂ ਸਮਝਣਾ ਕਿ ਅੱਜ ਤੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪੰਜਾਬ ਦੇ ਲੋਕਾਂ ਨੇ ਇੱਥੇ ਰਹਿਣਾ ਵਾ। ਡੇਢ ਸਾਲ ਸਾਰਾ ਰਹਿੰਦਾ ਵਾ, ਪੰਜ ਚਾਰ ਮਹੀਨੇ ਪੁਲਿਸ ਨੇ ਆਖੇ ਇਹਨਾਂ ਨੇ ਲੱਗਣਾ ਵਾ ਤੇ ਉਦੋਂ ਮਗਰੋਂ ਸਾਡੇ ਆਖੇ ਲੱਗਣਾ ਵਾ।
ਲੈ ਕੇ ਕਿੱਥੇ ਜਾ ਰਹੇ ਨੇ, ਦੱਸਿਆ ਕੁਛ ਵੀ ਕਿੱਥੇ ਲੈ ਕੇ ਜਾਣਾ?
ਉਹ ਜਿੱਥੇ ਮਰਜ਼ੀ ਲੈ ਜਾਣ, ਇਹਨਾਂ ਦੀ ਮਰਜ਼ੀ ਹੈ ਸਰਕਾਰ ਦੀ, ਭਾਵੇਂ ਖੂਹ 'ਚ ਸੁੱਟ ਦੇਣ ਤੇ ਭਾਵੇਂ ਪਹਾੜ ਤੇ ਚਾੜ੍ਹ ਦੇਣ, ਭਾਵੇਂ ਕਿਸੇ ਥਾਣੇ 'ਚ ਲੈ ਜਾਣ ਤੇ ਭਾਵੇਂ ਕਿਸੇ ਚੌਂਕੀ 'ਚ ਲੈ ਜਾਣ। ਦਿੱਤਾ ਵਿਜੀਲੈਂਸ ਦਾ ਦਫ਼ਤਰ ਦੂਰ ਹੈ, ਕਚਹਿਰੀਆਂ ਦੂਰ ਨੇ। ਅਸੀਂ ਗੁਰੂ ਘਰ ਜਾਣਾ ਸੀਗਾ, ਆਪਣਾ ਰੋਸ ਜ਼ਾਹਰ ਕਰਨਾ ਸੀਗਾ ਕਿ ਇਹਨਾਂ ਨੇ ਧੱਕਾ ਕੀਤਾ ਵਾ। ਲੇਕਿਨ ਮੈਂ ਸਮਝਣਾ ਕਿ ਅੱਜ ਤੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪੰਜਾਬ ਦੇ ਲੋਕਾਂ ਨੇ ਇੱਥੇ ਰਹਿਣਾ ਵਾ। ਡੇਢ ਸਾਲ ਸਾਰਾ ਰਹਿੰਦਾ ਵਾ, ਪੰਜ ਚਾਰ ਮਹੀਨੇ ਪੁਲਿਸ ਨੇ ਆਖੇ ਇਹਨਾਂ ਨੇ ਲੱਗਣਾ ਵਾ ਤੇ ਉਦੋਂ ਮਗਰੋਂ ਸਾਡੇ ਆਖੇ ਲੱਗਣਾ ਵਾ।
ਲੈ ਕੇ ਕਿੱਥੇ ਜਾ ਰਹੇ ਨੇ, ਦੱਸਿਆ ਕੁਛ ਵੀ ਕਿੱਥੇ ਲੈ ਕੇ ਜਾਣਾ?
ਉਹ ਜਿੱਥੇ ਮਰਜ਼ੀ ਲੈ ਜਾਣ, ਇਹਨਾਂ ਦੀ ਮਰਜ਼ੀ ਹੈ ਸਰਕਾਰ ਦੀ, ਭਾਵੇਂ ਖੂਹ 'ਚ ਸੁੱਟ ਦੇਣ ਤੇ ਭਾਵੇਂ ਪਹਾੜ ਤੇ ਚਾੜ੍ਹ ਦੇਣ, ਭਾਵੇਂ ਕਿਸੇ ਥਾਣੇ 'ਚ ਲੈ ਜਾਣ ਤੇ ਭਾਵੇਂ ਕਿਸੇ ਚੌਂਕੀ 'ਚ ਲੈ ਜਾਣ। ਜਾਣ ਹੀ ਨਹੀਂ ਦਿੱਤਾ। ਵਿਜੀਲੈਂਸ ਦਾ ਦਫ਼ਤਰ ਦੂਰ ਹੈ, ਕਚਹਿਰੀਆਂ ਦੂਰ ਨੇ। ਅਸੀਂ ਗੁਰੂ ਘਰ ਜਾਣਾ ਸੀਗਾ, ਆਪਣਾ ਰੋਸ ਜ਼ਾਹਰ ਕਰਨਾ ਸੀਗਾ ਕਿ ਇਹਨਾਂ ਨੇ ਧੱਕਾ ਕੀਤਾ ਵਾ। ਲੇਕਿਨ ਮੈਂ ਸਮਝਣਾ ਕਿ ਅੱਜ ਤੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪੰਜਾਬ ਦੇ ਲੋਕਾਂ ਨੇ ਇੱਥੇ ਰਹਿਣਾ ਵਾ। ਡੇਢ ਸਾਲ ਸਾਰਾ ਰਹਿੰਦਾ ਵਾ, ਪੰਜ ਚਾਰ ਮਹੀਨੇ ਪੁਲਿਸ ਨੇ ਆਖੇ ਇਹਨਾਂ ਨੇ ਲੱਗਣਾ ਵਾ ਤੇ ਉਦੋਂ ਮਗਰੋਂ ਸਾਡੇ ਆਖੇ ਲੱਗਣਾ ਵਾ।
ਲੈ ਕੇ ਕਿੱਥੇ ਜਾ ਰਹੇ ਨੇ, ਦੱਸਿਆ ਕੁਛ ਵੀ ਕਿੱਥੇ ਲੈ ਕੇ ਜਾਣਾ?
ਉਹ ਜਿੱਥੇ ਮਰਜ਼ੀ ਲੈ ਜਾਣ, ਇਹਨਾਂ ਦੀ ਮਰਜ਼ੀ ਹੈ ਸਰਕਾਰ ਦੀ, ਭਾਵੇਂ ਖੂਹ 'ਚ ਸੁੱਟ ਦੇਣ ਤੇ ਭਾਵੇਂ ਪਹਾੜ ਤੇ ਚਾੜ੍ਹ ਦੇਣ, ਭਾਵੇਂ ਕਿਸੇ ਥਾਣੇ 'ਚ ਲੈ ਜਾਣ ਤੇ ਭਾਵੇਂ ਕਿਸੇ ਚੌਂਕੀ।
ਤਾਂ ਤੁਸੀਂ ਸੁਣਿਆ, ਸੁੱਚਾ ਸਿੰਘ ਲੰਗਾਹ ਦੇ ਵੱਲੋਂ ਕਹਿ ਦਿੱਤਾ ਇਹੀ ਪੁਲਿਸ ਨੇ ਛੇ ਮਹੀਨਿਆਂ ਬਾਅਦ ਸਾਡੇ ਆਖੇ ਲੱਗਣਾ। ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਕੁਰਸੀ ਸਦਾ ਇੱਕ ਇਨਸਾਨ ਕੋਲ ਨਹੀਂ ਰਹਿੰਦੀ, ਕੁਰਸੀ ਦੇ ਉੱਤੇ ਵੱਖੋ ਵੱਖਰੇ ਇਨਸਾਨ ਬਿਰਾਜਮਾਨ ਹੁੰਦੇ ਨੇ। ਸੱਤਾ ਪੰਜ ਸਾਲ ਦੇ ਲਈ ਵੀ ਹੋ ਸਕਦੀ ਹੈ, ਸੱਤਾ ਦਸ ਸਾਲ ਦੇ ਲਈ ਵੀ ਹੋ ਸਕਦੀ ਹੈ, ਸਦਾ ਦੇ ਲਈ ਨਹੀਂ ਹੋ ਸਕਦੀ। ਇਹੀ ਗੱਲ ਅਕਾਲੀ ਦਲ ਦੇ ਆਗੂ ਕਹਿ ਰਹੇ ਨੇ ਕਿ ਫਿਰ ਜਿਸ ਦੀ ਸੱਤਾ ਹੁੰਦੀ ਆ ਪੁਲਿਸ ਤਾਂ ਉਸੇ ਦੀ ਹੁੰਦੀ ਆ, ਪੁਲਿਸ ਤਾਂ ਉਸੇ ਦੇ ਆਖੇ ਲੱਗਦੀ ਆ। ਤਾਂ ਹੁਣ ਕੀ ਸੱਤਾ ਪਰਿਵਰਤਨ ਹੋਵੇਗਾ ਦੋ ਹਜ਼ਾਰ ਸਤਾਈ ਦੇ ਵਿੱਚ? ਕੀ ਸੱਤਾ ਕਿਸੇ ਹੋਰ ਦੇ ਕੋਲ ਜਾਂਦੀ ਆ ਜਾਂ ਫਿਰ ਮੁੜ ਤੋਂ ਝਾੜੂ ਦੀ ਸਰਕਾਰ ਪੰਜਾਬ ਦੇ ਵਿੱਚ?